ਲੋਕ ਲਾਟਰੀ ਪਾਉਂਦੇ ਆ ਕਰੋੜਪਤੀ ਬਣਨ ਲਈ ਤੇ ਇੱਕ ਬੰਦੇ ਦੀ ਲਾਟਰੀ ਨਿਕਲ ਗਈ ਆ ਤੇ ਉਹ ਲਾਟਰੀ ਲੈਣ ਹੀ ਨਹੀਂ ਆਇਆ। ਯਾਨੀ ਕਿ ਜਾਂ ਤਾਂ ਉਹਨੂੰ ਪਤਾ ਨਹੀਂ ਲੱਗਿਆ ਔਰ ਜਾਂ ਉਹਨੂੰ ਪਤਾ ਲੱਗ ਗਿਆ, ਉਹਦੇ ਕੋਲ ਟਿਕਟ ਨਹੀਂ ਹੈਗੀ, ਪਰ ਇਹ ਵਿਅਕਤੀ ਟਿਕਟ ਲੈ ਕੇ ਇੱਥੇ ਦੁਕਾਨ ਤੇ ਪਹੁੰਚਿਆ ਹੀ ਨਹੀਂ। ਉਹਦਾ ਇਨਾਮ ਨਿਕਲ ਚੁੱਕਿਆ। ਪਚਵੰਜਾ ਛੇ ਛਿਆਨਵੇਂ ਇਹ ਟਿਕਟ ਨੰਬਰ ਆ ਔਰ ਇਹ ਟਿਕਟ ਉਹ ਨੰਬਰ ਉਹਦਾ ਨੱਬੇ ਹਜ਼ਾਰ ਦਾ ਇਨਾਮ ਨਿਕਲ ਗਿਆ। ਇੱਕ ਦੋ ਦਿਨ ਹੋ ਚੁੱਕੇ ਆ ਪਰ ਉਹ ਵਿਅਕਤੀ ਹਜੇ ਤੱਕ ਇੱਥੇ ਫਿਰੋਜ਼ਪੁਰ ਪਹੁੰਚਿਆ ਹੀ ਨਹੀਂ। ਫਿਰੋਜ਼ਪੁਰ ਦਾ ਬੰਦਾ ਸੀ ਜਾਂ ਪਾਸੇ ਦਾ ਬੰਦਾ ਸੀ, ਕਿਹੜਾ ਬੰਦਾ ਪਾ ਗਿਆ, ਪੂਰੀ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਇਹ ਜਿਹੜਾ ਇਨਾਮ ਨਿਕਲਿਆ, ਕੀ ਕਾਰਨ ਬਣਿਆ ਇਹ ਬੰਦਾ ਆਇਆ ਨਹੀਂ, ਟਿਕਟ ਗੁੰਮ ਹੋ ਗਈ, ਕੀ ਕਾਰਨ ਆ?
ਇਹ ਦਸ ਜਨਵਰੀ ਨੂੰ ਨਾਮ ਨਿਕਲਿਆ ਸੀਗਾ ਛੇ ਵਜੇ, ਨੱਬੇ ਹਜ਼ਾਰ ਦੇ ਨਾਮ ਨਿਕਲਿਆ ਤੇ ਬੰਦਾ ਹਾਲੇ ਤੱਕ ਆਪਣੇ ਕੋਲ ਆਇਆ ਨਹੀਂ। ਕੋਈ ਐਵੇਂ ਲੰਘਦਾ ਟੱਪਦਾ ਟਿਕਟ ਪਾ ਗਿਆ ਸੀ, ਲੋਹੜੀ ਬੰਪਰ ਵੀ ਪਾ ਗਿਆ ਦਸ ਕਰੋੜ ਦਾ ਜਿਹਦੇ ਵਿੱਚ ਇਨਾਮ ਹੈ, ਤੇ ਛੇ ਰੁਪਈਆਂ ਵਾਲੀ ਟਿਕਟ ਵੀ ਪਾ ਗਿਆ। ਪਰ ਨਾ ਪਹਿਲੀ ਵਾਰੀ ਦੁਕਾਨ ਤੇ ਆਇਆ ਸੀਗਾ, ਪਤਾ ਨਹੀਂ ਕਿੱਥੋਂ ਆਇਆ ਸੀ, ਹੁਣ ਹਾਲੇ ਤੱਕ ਦੁਬਾਰਾ ਆਇਆ ਨਹੀਂ। ਉਹਦਾ ਇਨਾਮ ਲੱਗਿਆ ਨੱਬੇ ਹਜ਼ਾਰ ਦਾ।
ਹੂੰ ਅੱਛਾ, ਨੱਬੇ ਹਜ਼ਾਰ ਅਮਾਉਂਟ ਛੋਟੀ ਨਹੀਂ ਹੁੰਦੀ। ਚਲੋ ਜਿਹਦੇ ਲਈ ਅ, ਜਿਹਨੇ ਪਾਈ ਹੈ, ਛੇ ਰੁਪਏ ਦੀ ਟਿਕਟ ਪਾਈ ਸੀ ਉਹਨੇ।
ਹਾਂਜੀ ਹਾਂਜੀ, ਛੇ ਰੁਪਈਆਂ ਵਾਲੀ ਟਿਕਟ ਪਾਈ ਸੀ ਉਹਨਾਂ ਨੇ ਜੀ।
ਹੂੰ ਅੱਛਾ, ਨੱਬੇ ਹਜ਼ਾਰ ਤਾਂ ਉਹਦਾ ਨਿਕਲ ਗਿਆ, ਪਰ ਉਸ ਤੋਂ ਬਾਅਦ ਕੋਈ ਉਹਦਾ ਪਤਾ, ਕੋਈ ਨੰਬਰ ਤੁਹਾਡੇ ਕੋਲ ਵੀ ਕੁਝ ਨਹੀਂ ਹੈਗਾ ਉਹਦਾ?
ਨਹੀਂ ਜੀ, ਉਹ ਰਸ਼ ਹੀ ਬੜਾ ਸੀ ਦੁਕਾਨ ਤੇ, ਲੋਕਾਂ 'ਚ ਕਰੇਜ਼ ਹੀ ਬੜਾ ਦਸ ਕਰੋੜ ਦੇ ਇਨਾਮ ਦਾ, ਹੁਣ ਕੋ ਕੁਛ ਨੋਟ ਕੀਤਾ ਹੀ ਨਹੀਂ ਜਾ ਪਾ ਰਿਹਾ, ਪਤਾ ਨਹੀਂ ਕਿਹੜਾ ਬੰਦਾ ਸੀਗਾ ਜੀ।
ਅੱਛਾ, ਉਹਦਾ ਨਾਮ ਨਿਕਲ ਗਿਆ।
ਨਾਮ ਨਿਕਲ ਗਿਆ ਜੀ ਨੱਬੇ ਹਜ਼ਾਰ ਦਾ।
ਇਸ ਕੇਸ ਦੇ ਵਿੱਚ ਹੁਣ ਕੀ ਹੋ ਸਕਦਾ ਹੈਗਾ? ਇਸ ਕੇਸ 'ਚ ਕੀ ਉਹ ਬੰਦਾ ਆਉਣਾ ਜ਼ਰੂਰੀ ਆ? ਉਹ ਬੰਦਾ ਆਊਗਾ ਤਾਂ ਟਿਕਟ ਕਲੇਮ ਹੋਊ, ਨਹੀਂ ਤਾਂ ਸਰਕਾਰ ਨੂੰ ਪੈਸਾ ਵਾਪਸ ਚਲਾ ਜਾਊ।
ਦੇਖੋ ਜੀ, ਨੱਬੇ ਹਜ਼ਾਰ ਅਮਾਉਂਟ ਤਾਂ ਬਹੁਤ ਵੱਡੀ ਹੈ ਜੀ। ਬੰਦੇ ਨੂੰ ਪਤਾ ਲੱਗਣਾ ਜ਼ਰੂਰੀ ਹੈ ਕਿ ਮੈਂ ਛੇ ਰੁਪਈਆਂ ਲਈ ਟਿਕਟ ਖਰੀਦੀ ਸੀ ਤੇ ਮੇਰੇ ਨੱਬੇ ਹਜ਼ਾਰ ਦਾ ਇਨਾਮ ਨਿਕਲ ਗਿਆ। ਹੋ ਸਕਦਾ ਕੱਪੜਿਆਂ 'ਚ ਉਹਦੀ ਟਿਕਟ ਧੁੱਪ ਗਈ ਹੋਵੇ, ਕੁਛ ਨਹੀਂ ਕਿਹਾ ਜਾ ਸਕਦਾ, ਬਟ ਬੰਦਾ ਬੰਦਾ ਲੱਭਣਾ ਜ਼ਰੂਰੀ ਹੈ ਜੀ, ਕਿਉਂਕਿ ਇਨਾਮ ਕਦੀ ਕਦੀ ਨਿਕਲਦਾ। ਨੱਬੇ ਹਜ਼ਾਰ ਦੀ ਅਮਾਉਂਟ ਛੋਟੀ ਨਹੀਂ ਹੁੰਦੀ। ਜਿਹਦੇ ਵੀ ਇਨਾਮ ਨਿਕਲਿਆ ਹੋਏ ਨੱਬੇ ਹਜ਼ਾਰ ਦਾ, ਉਹਦੇ ਵਾਸਤੇ ਅਮਾਉਂਟ ਤਾਂ ਬਹੁਤ ਵੱਡੀ ਹੈ ਜੀ।
ਅੱਛਾ, ਇੱਕ ਚੀਜ਼ ਹੋਰ ਆ, ਇਹਦੇ 'ਚ ਤੁਸੀਂ ਅ, ਉਹ ਸੀਰੀਅਲ ਨੰਬਰ ਤੇ ਉਹ ਨੰਬਰ ਜਿਹੜਾ ਨਿਕਲਿਆ ਉਹ ਜ਼ਰੂਰ ਦੱਸ ਦਿਓ, ਕਿਉਂਕਿ ਜਿਹੜਾ ਵਿਅਕਤੀ ਵੀਡੀਓ ਹੋ ਸਕਦਾ ਵੀਡੀਓ ਦੇਖ ਕੇ ਹੀ ਕੋਈ ਬੰਦਾ ਆ ਜੇ।
ਆ ਨੰਬਰ ਧਿਆਨ ਨਾਲ ਚੈੱਕ ਕਰ ਲਓ ਜੀ, ਪਚਵੰਜਾ ਛੇ ਛਿਆਨਵੇਂ, ਦਸ ਜਨਵਰੀ ਨੂੰ ਨਿਕਲਿਆ ਸੀ ਛੇ ਵਜੇ ਛੇ ਰੁਪਈਆਂ ਵਾਲੀ ਲੋਟਰੀ ਦੇ ਵਿੱਚ। ਦਸ ਨੰਬਰਾਂ ਵਾਲੀ ਟਿਕਟ ਸੀ ਜੀ, ਪਚਵੰਜਾ ਛੇ ਛਿਆਨਵੇਂ, ਦਸ ਨੰਬਰਾਂ ਵਾਲਾ ਜਿਹੜਾ ਸੈੱਟ ਹੁੰਦਾ ਉਹਨਾਂ ਨੇ ਉਹ ਖਰੀਦਿਆ ਸੀ ਜੀ, ਤੇ ਪਚਵੰਜਾ ਛੇ ਛਿਆਨਵੇਂ ਨੰਬਰ ਸੀ, ਨੱਬੇ ਹਜ਼ਾਰ ਦੇ ਇਨਾਮ ਉਹਦੇ ਤੇ ਨਿਕਲ ਆਇਆ ਜੀ। ਜੇ ਉਹ ਕੋਈ ਵੀਡੀਓ ਦੇਖ ਰਿਹਾ ਤਾਂ ਪਲੀਜ਼ ਦੁਕਾਨ ਤੇ ਆ ਕੇ ਕੰਟੈਕਟ ਕਰੇ ਤੇ ਆਪਣੇ ਨੱਬੇ ਹਜ਼ਾਰ ਦੇ ਇਨਾਮ ਲੈ ਕੇ ਜਾਏ ਜੀ।
ਤਾਂ ਬਿਲਕੁਲ ਇਹ ਛੇ ਰੁਪਈਆਂ ਦੀ ਇਹ ਲੋਟਰੀ ਹੁੰਦੀ ਆ, ਇੱਕ ਪੂਰਾ ਪੈਕਟ ਹੁੰਦਾ ਔਰ ਇਹ ਲੋਟਰੀ ਇਹਨਾਂ ਦੀ ਨਿਕਲੀ ਆ ਇਸ ਵਿਅਕਤੀ ਦੀ, ਜਿਹੜੇ ਜਿਹੜੇ ਵਿਅਕਤੀ ਕੋਲੇ ਨੰਬਰ ਆ ਪਚਵੰਜਾ ਛੇ ਛਿਆਨਵੇਂ ਔਰ ਇਹ ਨੱਬੇ ਹਜ਼ਾਰ ਰੁਪਏ ਉਹਦਾ ਨਿਕਲਿਆ। ਕੋਈ ਵੀ ਵਿਅਕਤੀ ਜਿਹਦੇ ਕੋਲੇ ਇਹ ਟਿਕਟ ਆ, ਯਾਨੀ ਕਿ ਜਿਹੜੇ ਵਿਅਕਤੀ ਦਾ ਨਿਕਲਿਆ, ਅਗਰ ਉਹ ਵਿਅਕਤੀ ਇਹ ਵੀਡੀਓ ਦੇਖਦਾ ਤਾਂ ਉਹ ਜ਼ਰੂਰ ਇਸ ਸ਼ਾਪ ਤੇ ਆ ਕੇ ਆਪਦਾ ਨੱਬੇ ਹਜ਼ਾਰ ਰੁਪਈਆ ਲਿਜਾ ਸਕਦਾ, ਕਿਉਂਕਿ ਇਹਨਾਂ ਨੂੰ ਅੱਜ ਤਿੰਨ ਚਾਰ ਦਿਨ ਹੋ ਗਏ ਆ ਭਾਲ ਕਰਦੇ ਪਏ ਉਸ ਬੰਦੇ ਦੀ, ਪਰ ਉਹ ਬੰਦਾ ਨਹੀਂ ਲੱਭ ਰਿਹਾ। ਉਹਨੇ ਟਿਕਟ ਪਾਈ ਸੀ ਊਧਮ ਸਿੰਘ ਚੌਂਕ 'ਚ, ਇਹ ਬਿਲਕੁਲ ਚੌਂਕ ਦੇ ਵਿੱਚ ਹੀ ਸ਼ਾਪ ਹੈਗੀ ਲੋਟਰੀਆਂ ਵਾਲੀ, ਪਚਵੰਜਾ ਨੰਬਰ ਇਹ ਦੁਕਾਨ ਹੈਗੀ ਆ ਔਰ ਇਹ ਲਾਟਰੀ ਦੀ ਟਿਕਟ ਲਿ- ਲਿਆ ਕੇ ਉਹ ਬੰਦਾ ਆਪਣਾ ਇਨਾਮ ਇੱਥੋਂ ਲਿਜਾ ਸਕਦਾ।